ਹਾਲ ਹੀ ਦੇ ਵਿੱਚ ਸਿੱਖ ਧਰਮ ਦੇ ਵਿੱਚ ਇੱਕ ਮੁੱਦਾ ਬੜਾ ਪ੍ਰਬਲਤਾ ਨਾਲ ਚੱਲ ਰਿਹਾ ਹੈ, ਜੋ ਅਕਾਲ ਤਖ਼ਤ ਸਾਹਿਬ ਦਾ ਹੈ। ਅਕਾਲ ਤਖ਼ਤ ਸਾਹਿਬ ਦੀ ਮਾਣ ਮਰਿਆਦਾ ਨੂੰ ਢਾਹ ਲਾਈ ਜਾ ਰਹੀ ਹੈ ਤੇ ਸਾਰਿਆਂ ਦੇ ਸਾਹਮਣੇ ਹੈ ਸਾਰਾ ਕੁਝ, ਪਰ ਕੋਈ ਕੁਝ ਬੋਲਣਾ ਜਾਂ ਨਹੀਂ ਚਾਹੁੰਦਾ ਹੈਗਾ। ਪਤਾ ਕਿਉਂ? ਕਿਉਂਕਿ ਉਸ ਦੇ ਵਿੱਚ ਹੁਣ ਵੱਡੇ ਲੋਕ ਸ਼ਾਮਲ ਹੋਏ ਹੋਏ ਆ, ਉਹਨਾਂ ਦੇ ਬਾਰੇ ਨਾ, ਉਹਨਾਂ ਦੇ ਵਿਰੋਧ 'ਚ ਕੋਈ ਬੋਲਣਾ ਨਹੀਂ ਚਾਹੁੰਦਾ। ਉੱਦਾਂ ਕੋਈ ਆਮ ਸਿੱਖ ਗਲਤੀ ਕਰੇ ਜਾਂ ਸਿੱਖ ਕੌਮ ਤੋਂ ਬਾਹਰ ਦਾ ਬੰਦਾ ਗਲਤੀ ਕਰੇ, ਚਾਰੇ ਪੈਰ ਚੱਕ ਕੇ ਉਹਨੂੰ ਪੈ ਜਾਂਦੇ ਆ ਫਿਰ ਸਾਰੇ ਜਣੇ। ਪਰ ਇੱਥੇ ਸਾਰਿਆਂ ਨੂੰ ਬੋਲਣਾ ਚਾਹੀਦਾ ਸੀ। 2 ਦਸੰਬਰ 2024 ਨੂੰ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਹੁਕਮ ਜਾਰੀ ਕੀਤੇ ਸੀਗੇ। ਤੁਹਾਡੇ ਸਾਹਮਣੇ ਸੀ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਉਹਨਾਂ ਨੇ ਮਾਫੀ ਵੀ ਮੰਗੀ, ਉਹਨਾਂ ਨੂੰ ਸਜ਼ਾ ਵੀ ਲਾਈ ਗਈ। ਉਹ ਜੋ ਹੁਕਮ ਜਾਰੀ ਕੀਤਾ ਸੀ, ਉਹਨੂੰ ਲਾਗੂ ਕਰਨ ਵਾਸਤੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਜੀ ਨੇ ਬੜੀ ਸਖਤੀ ਨਾਲ ਆਦੇਸ਼ ਵੀ ਦਿੱਤਾ ਸੀ ਬਾਅਦ ਦੇ ਵਿੱਚ ਕਿ ਇਹਨੂੰ ਲਾਗੂ ਕੀਤਾ ਜਾਏ। ਉਹਨੂੰ ਲਾਗੂ ਨਹੀਂ ਕੀਤਾ ਗਿਆ। ਇੱਕ ਅੰਤਰੀਮ ਕਮੇਟੀ ਬਣਾਈ, ਉਸ ਅੰਤਰੀਮ ਕਮੇਟੀ ਨੇ ਜਥੇਦਾਰ ਸਾਹਿਬ ਨੂੰ ਹੀ ਅਲੱਗ ਕਰ ਦਿੱਤਾ। ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੀ ਪਦਵੀ ਹੀ ਹੋਰ ਕਿਸੇ ਨੂੰ ਦੇ ਦਿੱਤੀ, ਉਹਨਾਂ ਦਾ ਅਹੁਦਾ ਹੀ ਖਤਮ ਕਰਤਾ। ਤੁਸੀਂ ਇੱਕ ਗੱਲ ਕਮਾਲ ਦੀ ਵੇਖੋ, ਉਸ ਵੇਲੇ ਜਿਹੜੇ ਜਥੇਦਾਰ ਸਾਹਿਬਾਨ ਸੀਗੇ, ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਨਾ ਤਾਂ ਉਹ ਆਪਣੇ ਅਹੁਦੇ ਤੇ ਰਹੇ ਹੈ, ਨਾ ਉਸ ਵੇਲੇ ਦੇ ਜਥੇਦਾਰ giani harpreet singh ji ਸੀਗੇ, ਨਾ ਉਹ ਆਪਣੇ ਅਹੁਦੇ ਤੇ ਰਹੇ ਹੈ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਗਏ ਹੈ, ਇਸ ਕਾਰਨ ਕਰਕੇ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਸਾਰਾ ਕੁਝ ਸਹੀ ਨਹੀਂ ਹੈ, ਜਦਕਿ ਪਹਿਲਾਂ ਉਹਨਾਂ ਦੀਆਂ ਹੀ ਅੱਖਾਂ ਸਾਹਮਣੇ ਸਾਰਾ ਕੁਝ ਹੁੰਦਾ ਰਿਹਾ ਹੈ। ਨਾ ਗਿਆਨੀ ਸੁਲਤਾਨ ਸਿੰਘ ਜੀ ਆਪਣੇ ਅਹੁਦੇ ਤੇ ਰਹੇ ਹੈ, ਤੇ ਉਹਨੂੰ ਹਟਾਉਣ ਵਾਲਾ ਕੌਣ ਹੈ, ਇਹ ਤੁਸੀਂ ਸਾਰੇ ਸਮਝਦੇ ਹੋ। ਤੇ ਇੱਕ ਗੱਲ ਹੋਰ, ਹੁਣ ਬਹੁਤ ਸਾਰੇ ਅਕਾਲੀ ਲੀਡਰ ਜਾਂ ਅਕਾਲੀ ਆਗੂ ਜਾਂ ਛੋਟੇ ਪੱਧਰ ਤੇ ਆਪਾਂ ਦੇਖ ਲਈਏ ਵੀ ਜਿਹੜੇ ਅਕਾਲੀ ਵਰਕਰ ਹੈ, ਉਹ ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਰਹੇ ਹੈ। ਕੀ ਗੱਲ, ਇਹ ਅਸਤੀਫੇ ਉਦੋਂ ਕਿਉਂ ਨਹੀਂ ਦਿੱਤੇ ਜਦੋਂ ਇਹਨਾਂ ਦੇ ਸਾਹਮਣੇ ਸਾਰਾ ਕੁਝ ਹੋ ਰਿਹਾ ਸੀ? ਪਤਾ ਤੇ ਇਹਨਾਂ ਨੂੰ ਵੀ ਸੀ। ਹੁਣ ਇੱਕ ਬਾਗੀ ਧੜਾ ਬਣਿਆ ਫਿਰਦਾ ਹੈ। ਅਕਾਲ ਤਖ਼ਤ ਸਾਹਿਬ ਦਾ ਡਰ, ਗੁਰੂ ਸਾਹਿਬ ਦਾ ਡਰ ਜੇ ਉਦੋਂ ਇਹਨਾਂ ਨੂੰ ਹੁੰਦਾ, ਇਹ ਉਦੋਂ ਹੀ ਅਸਤੀਫੇ ਦੇ ਜਾਂਦੇ। ਅਸਲ 'ਚ ਇਹਨਾਂ ਨੂੰ ਗੁਰੂ ਦਾ ਡਰ ਨਹੀਂ, ਹੁਣ ਇਹਨਾਂ ਨੂੰ ਸੰਗਤ ਦਾ ਡਰ ਹੈ, ਹੁਣ ਇਹਨਾਂ ਨੂੰ ਲੋਕਾਂ ਦਾ ਡਰ ਹੈ, ਹੁਣ ਇਹਨਾਂ ਨੂੰ ਵੋਟਾਂ ਦਾ ਡਰ ਹੈ। ਇਹ ਤਾਂ ਡਰਦੇ ਕਰ ਰਹੇ ਹੈ। ਮਸਲਾ ਤੇ ਉਦੋਂ ਦਾ ਚੱਲਦਾ ਜਦੋਂ 2014 ਦੇ ਵਿੱਚ ਸੌਦਾ ਸਾਧ ਨੂੰ ਮਾਫੀ ਦਿੱਤੀ ਹੈ। ਉਦੋਂ ਕਿਉਂ ਨਹੀਂ ਅਸਤੀਫੇ ਦਿੱਤੇ ਇਸ ਲੀਡਰਸ਼ਿਪ ਨੇ? ਹੁਣ ਇੱਕ ਅਕਾਲੀ ਦਲ ਸੁਧਾਰ ਲਹਿਰ ਬਣੀ ਫਿਰਦੀ ਹੈ, ਕੋਈ ਬਾਗੀ ਧੜਾ ਬਣਿਆ ਫਿਰਦਾ ਹੈ, ਉਦੋਂ ਕਿਉਂ ਨਾ ਬਾਗੀ ਹੋਏ ਭਾਈ ਤੁਸੀਂ? ਉਦੋਂ ਕਿਉਂ ਨਾ ਸੁਧਾਰ ਲਹਿਰ ਚਲਾਈ? ਉਦੋਂ ਤੇ ਤੁਸੀਂ ਵੀ ਬੜੇ ਹੁੱਬ ਹੁੱਬ ਕੇ ਬਿਆਨ ਦਿੰਦੇ ਸੀ। ਜੇ ਤੁਹਾਨੂੰ ਅੱਜ ਸਾਰਾ ਕੁਝ ਪਤਾ ਹੈ, ਤੁਸੀਂ ਅੱਜ ਸਾਰਾ ਕੁਝ ਸਭ ਦੇ ਸਾਹਮਣੇ ਰੱਖ ਰਹੇ ਹੋ, ਸਵਾਲ ਇਹ ਹੈ ਭਾਈ ਸਾਹਿਬ ਲੀਡਰ ਸਾਹਿਬਾਨ ਜੀ, ਉਦੋਂ ਕਿਉਂ ਨਹੀਂ ਸਾਹਮਣੇ ਆਏ? ਤੁਸੀਂ ਵੀ ਬਰਾਬਰ ਦੇ ਦੋਖੀ ਹੋ। ਅਲੱਗ ਹੋ ਕੇ ਤੁਹਾਡਾ ਖਹਿੜਾ ਨਹੀਂ ਛੁੱਟ ਜਾਂਦਾ। ਤੁਸੀਂ ਵੀ ਸਿੱਖ ਧਰਮ ਨਾਲ, ਸਿੱਖ ਕੌਮ ਨਾਲ ਬਰਾਬਰ ਦਾ ਦਗਾ ਕੀਤਾ ਹੈ, ਤੁਸੀਂ ਬਰਾਬਰ ਦੇ ਧੋਖੇਬਾਜ਼ ਹੋ। ਹੁਣ ਤੁਸੀਂ ਸਾਰੇ ਆਪਣਾ ਪੱਖ ਬਚਾਉਂਦੇ ਫਿਰ ਰਹੇ ਹੋ। ਹੁਣ ਤਾਂ ਵੱਡੇ ਪੱਧਰ ਦੀ ਲੀਡਰਸ਼ਿਪ ਵੀ ਆਪਸ ਦੇ ਵਿੱਚ ਟੁੱਟ ਗਈ ਹੈ, ਪਰ ਤੁਸੀਂ ਉਦੋਂ ਕਿਉਂ ਨਹੀਂ ਅਲੱਗ ਹੋਏ? ਉਦੋਂ ਕਿਉਂ ਨਹੀਂ ਤੁਸੀਂ ਕਿਹਾ? ਬਸ ਮੁੱਦੇ ਦੀ ਗੱਲ ਤੇ ਇਹ ਹੈ, ਹੁਣ ਲੋਕ ਤੁਹਾਡੇ ਤੋਂ ਸਵਾਲ ਇਹ ਕਰਨਗੇ, ਉਦੋਂ ਕਿਉਂ ਨਹੀਂ ਬੋਲੇ ਭਾਈ ਤੁਸੀਂ? ਉਦੋਂ 2014 ਦੇ ਵਿੱਚ ਜਦੋਂ ਮਾਫੀ ਦਿੱਤੀ ਹੈ, ਆਮ ਤੌਰ ਤੇ ਪੱਤਰਕਾਰ ਕਹਿ ਰਹੇ ਹੈ ਇਹ ਗੱਲ ਤੁਸੀਂ ਸੁਣ ਸਕਦੇ ਹੋ ਵੱਡੇ ਟੀਵੀ ਚੈਨਲਾਂ ਤੇ ਸੀਨੀਅਰ ਪੱਤਰਕਾਰ ਕਹਿੰਦੇ ਐ ਵੀ ਉਦੋਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਤੇ ਨਾਲ ਹੋਰ ਚਾਰ ਤਖਤ ਸਾਹਿਬਾਨ ਦੇ ਜਥੇਦਾਰਾਂ ਨੂੰ ਇੱਕ ਗੱਡੀ ਦੇ ਵਿੱਚ ਤੁੰਨ ਕੇ ਚੰਡੀਗੜ੍ਹ ਆਪਣੀ ਕੋਠੀ ਦੇ ਵਿੱਚ ਇੱਕ ਲੀਡਰ ਨੇ ਬੁਲਾਇਆ, ਉਹਨਾਂ ਦੇ ਹੱਥ ਦੇ ਵਿੱਚ ਇੱਕ ਰੁੱਕਾ ਫੜਾ ਕੇ ਕਿਹਾ ਕਿ ਸਵੇਰੇ ਜਾ ਕੇ ਮੁਆਫੀ ਦੇ ਦਿਓ ਸੌਦਾ ਸਾਧ ਨੂੰ। ਹਾਲਾਂਕਿ ਉਹਦੇ ਵਿੱਚ ਮੁਆਫੀ ਸ਼ਬਦ ਵੀ ਹੈ ਨਹੀਂ ਸੀ। ਕਹਿੰਦੇ ਐ ਵੀ ਅਕਾਲ ਤਖ਼ਤ ਸਾਹਿਬ ਦੇ ਕੰਪਿਊਟਰ ਤੋਂ ਮੁਆਫੀ ਸ਼ਬਦ ਉਹਦੇ ਵਿੱਚ ਪਾਇਆ ਗਿਆ। ਇਹ ਮੈਂ ਨਹੀਂ ਕਹਿੰਦਾ, ਇਹ ਵੱਡੇ ਸੀਨੀਅਰ ਪੱਤਰਕਾਰ ਕਹਿ ਰਹੇ ਆ, ਤੁਸੀਂ ਸੁਣ ਸਕਦੇ ਹੋ ਵੱਡੇ ਟੀਵੀ ਚੈਨਲਾਂ ਦੇ ਉੱਤੇ। ਇਹ ਇੰਨਾ ਕੁਝ ਹੁੰਦਾ ਰਿਹਾ, ਉਦੋਂ ਕਿਉਂ ਨਹੀਂ ਬੋਲੇ ਤੁਸੀਂ ਭਾਈ? ਬਰਗਾੜੀ ਕਾਂਡ ਹੋਇਆ, ਬਹਿਬਲ ਕਲਾਂ ਕਾਂਡ ਹੋਇਆ, ਇੰਨੀਆਂ ਬੇਅਦਬੀਆਂ ਹੋ ਗਈਆਂ, ਉਦੋਂ ਕਿਉਂ ਨਹੀਂ ਤੁਸੀਂ ਬੋਲੇ? ਉਦੋਂ ਤੁਹਾਡੇ ਮੂੰਹ ਤੇ ਕਿਉਂ ਛਿੱਕੂ ਲੱਗਿਆ ਹੋਇਆ ਸੀ? ਹੁਣ ਜਦੋਂ ਵੋਟਾਂ ਦਾ ਮਸਲਾ ਆ ਗਿਆ, ਹੁਣ ਜਦੋਂ ਪਤਾ ਲੱਗ ਗਿਆ ਵੀ ਲੋਕਾਂ ਦੇ ਸਾਹਮਣੇ ਸਾਰਾ ਕੁਝ ਨੰਗਾ ਹੁੰਦਾ ਜਾ ਰਿਹਾ ਹੈ, ਤੁਹਾਨੂੰ ਆਪਣੇ ਕੱਪੜੇ ਲੱਥਦੇ ਨਜ਼ਰ ਆ ਰਹੇ ਹੈ, ਹੁਣ ਤੁਸੀਂ ਦੂਜਿਆਂ ਦੇ ਉੱਤੇ, ਇੱਕੋ ਬੰਦੇ ਦੇ ਉੱਤੇ ਸਾਰਾ ਕੁਝ ਸੁੱਟ ਦਿੱਤਾ। ਨਹੀਂ, ਤੁਸੀਂ ਬਰਾਬਰ ਦੇ ਬਰਾਬਰ ਦੇ ਤੁਸੀਂ ਦਗੇਬਾਜ਼ ਹੋ। ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਇਹ ਜਿਹੜੀ ਪਾਰਟੀ ਹੈ ਅਕਾਲੀ ਦਲ, ਇਹ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਬਣੀ ਹੋਈ ਪਾਰਟੀ ਹੈ। ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਪੰਥ ਰਤਨ ਵੀ ਮਿਲਿਆ ਸੀ, ਪਰ ਹੁਣ ਦੀਆਂ ਕਰਤੂਤਾਂ ਕਰਕੇ, ਹੁਣ ਵਾਲਿਆਂ ਦੀਆਂ ਕਰਤੂਤਾਂ ਕਰਕੇ ਉਹ ਪੰਥ ਰਤਨ ਖੁੱਸ ਵੀ ਗਿਆ। ਲੀਡਰਾਂ ਦੀਆਂ ਤੁਹਾਡੀਆਂ ਇਹਨਾਂ ਕਰਤੂਤਾਂ ਕਰਕੇ ਅੱਜ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦੀ ਅਣਹੋਂਦ ਹੋ ਗਈ ਹੈ। ਇੱਥੇ ਪੰਜਾਬ ਦੇ ਵਿੱਚ ਕੋਈ ਵੀ ਆਪਣੀ ਖੇਤਰੀ ਪਾਰਟੀ ਨਹੀਂ ਰਹੀ, ਜਦਕਿ ਹੋਣਾ ਜ਼ਰੂਰੀ ਹੈ ਖੇਤਰੀ ਪਾਰਟੀ ਦਾ, ਜਿਹੜੀ ਪੰਜਾਬ ਦੇ ਬੁਨਿਆਦੀ ਮੁੱਦਿਆਂ ਨੂੰ ਚੁੱਕੇ, ਜਿਹੜੀ ਸਿਰਫ ਤੇ ਸਿਰਫ ਪੰਜਾਬ ਵਾਸਤੇ ਕੰਮ ਕਰੇ। ਉਹ ਪਾਰਟੀ ਹੋਣੀ ਜ਼ਰੂਰੀ ਸੀ, ਚਾਹੇ ਵਿਰੋਧੀ ਧਿਰ ਦੇ ਵਿੱਚ ਹੀ ਹੁੰਦੀ, ਪਰ ਤੁਹਾਡੇ ਕਰਕੇ ਖੇਤਰੀ ਪਾਰਟੀ ਵੀ ਪੰਜਾਬ ਦੇ ਵਿੱਚੋਂ ਖਤਮ ਹੋ ਗਈ ਹੈ। ਇਹਦੇ ਜ਼ਿੰਮੇਵਾਰ ਵੀ ਤੁਸੀਂ ਹੋ।
ਵਧਾਈਆਂ ਦੇਣ ਡਏ ਨਵੇਂ ਜਥੇਦਾਰ ਨੂੰ, ਠੀਕ ਹੈ ਭਾਈ, ਦਿਓ ਵਧਾਈਆਂ, ਕੋਈ ਗੱਲ ਨਹੀਂ ਆ, ਪਰ ਕਮ ਸੇ ਕਮ ਪਹਿਲਿਆਂ ਦਾ ਕਸੂਰ ਤੇ ਪੁੱਛੋ ਨਾ ਵੀ ਪਹਿਲੇ ਕਿਉਂ ਲਾਹੇ ਆ। ਨਵੇਂ ਨੂੰ ਵਧਾਈ ਅਸੀਂ ਵੀ ਦਿੰਨਾ, ਮੈਂ ਵੀ ਦੇ ਦੇਣਾ, ਕਿਹੜੀ ਗੱਲ ਆ। ਸਾਡੀ ਪੰਥਕ ਜਥੇਬੰਦੀ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਧਿਰ ਦੇ ਉੱਤੇ ਨਵਾਂ ਜਥੇਦਾਰ, ਵਧਾਈ ਆ ਭਾਈ, ਪਰ ਪਹਿਲੇ ਦਾ ਕਸੂਰ ਤੇ ਪੁੱਛੋ ਨਾ, ਪਹਿਲੇ ਨੂੰ ਕਿਹੜੀ ਗੱਲੋਂ ਹਟਾਇਆ ਗਿਆ। ਮੈਂ ਤੇ ਇੱਕ ਗੱਲ ਕਹੀ ਸੀ ਕਿ ਜਲੀਲ ਹੋਣ ਵਾਲੀ ਸੂਚੀ ਦੇ ਵਿੱਚ ਇੱਕ ਨਵਾਂ ਬੰਦਾ ਹੋਰ ਐਡ ਹੋ ਗਿਆ, ਬਸ ਇੰਨਾ ਕੁ ਵਾਧਾ ਹੋਇਆ ਵਾ, ਹੋਰ ਕੱਖ ਨਹੀਂ ਹੋਇਆ। ਮੁੜ ਕੇ ਉਹ ਲੱਥੂਗਾ ਤੇ ਮੁੜ ਕੇ ਨਵਾਂ। ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੁੱਕ ਲਾ, ਦੂਜੀ ਤਿਆਰ, ਕੰਮ ਤੇ ਆ ਵਾ ਤੁਹਾਡਾ।